ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇਂ ਦੇ ਉੱਤੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਉੱਤੇ ਹਮਲੇ ਜਿਹੜੇ ਨੇ ਹੁੰਦੇ ਰਹਿੰਦੇ ਨੇ ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਉਹ ਉਲੰਘਰੇ ਜਾਣ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਸੱਟ ਮਾਰੀ ਜਾਂਦੀ ਹੈ ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ বারবার ਹੋਈ ਬੇਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦਿੱਤੇ ਨੇ ਉਹਨਾਂ ਦਾ ਨਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਵੇਂ ਕਿ ਹੁਣ ਕੰਗਣਾ ਨੌਤਨਾ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਵਿਰੋਧੀ ਚਿਹਰਾ ਉਹ ਦਿਖਾਇਆ ਪੰਜਾਬ ਵਿਰੋਧੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਂ ਇਹਟ ਬਣਾਈ ਗਈ ਆ ਜਿਹਦੇ ਵਿੱਚ ਸੰਤ ਕੈਣੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਬਦੋਂ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾਂ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਨ ਜੂਨ 1984 ਦੇ ਵਿੱਚ ਸਸ਼ਕਲ ਸ਼ਹੀਦ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤੇ ਉੱਥੋਂ ਅੱਤਵਾਦੀ ਕਿੱਢਣ ਵਾਸਤੇ ਉਹ ਹਮਲਾ ਇਸ ਤਰ੍ਹਾਂ ਗਾਂਧੀ ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜੀ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹਿੰਦੂ ਘੋਮਲ ਦੇ ਵੱਲੋਂ ਗਿਲੋ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਕੋਈ ਕੌਮ ਦੇ ਉੱਤੇ ਹਮਲਾ ਸੀ ਸਾਰੀ ਸਿੱਖ ਕੌਮ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਬਾਦਸ਼ਾਹ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ ਤੇ ਹਮਲਾ ਸੀ ਸੋ ਸੰਗਤ ਕਹਿੰਦੇ ਜਨੈਤ ਸਿੰਘ ਖਾਲਸਾ ਪੰਡਵਾ ਨੇ ਆਪਣੇ ਯੋਧੇ ਦੀ ਜ਼ਮੀਤ ਜੰਗ ਲੜਦੇ ਹੋਏ ਹਿੰਦ ਹਕੂਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਹ ਸਿਰ ਦੇ ਲਿਤਾਰ ਬਰ ਤਿਆਰ ਨੇ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਵੀ ਇੱਥੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸਿੱਖ ਹੋਣਾਂ ਦੇ ਜਿੱਥੇ ਆਪਣੇ ਪੂਰੇ ਪੰਥਰੋਂ ਇਹ ਅਪੀਲ ਤੇ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰੀ ਕੌਮ ਇੱਕ ਮੋਠੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿਵੇਂ ਉਹ ਕਰ ਸਕਦੀ ਆ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆਸ ਸਰਕਾਰ ਨਾਲ ਬੇਨਤੀ ਹੀ ਕਰਾਂਗੇ ਕਿ ਬਿਨਾਂ ਦੇਰੀ ਕੀਤੇ ਸਰਕਾਰ ਇਹਨਾਂ ਫਿਲਮਾਂ ਨੂੰ ਬੰਦ ਕਰੇ ਇੱਥੇ ਰੋਕ ਲਾਵੇ ਜੇਕਰ ਇਹ ਫਿਲਮ ਪੰਜਾਬ ਕਿਤੇ ਲੱਗਦੀ ਆ ਤੇ ਗੁਰੂ ਕਿਰਪਾ ਕਰੇ ਸਾਡੇ ਕੋਲ ਜਿਵੇਂ ਮਹਾਰਾਜ ਪਹਿਲਾਂ ਸੁਆਵਾਂ ਲੈਂਦੇ ਰਹੇ ਨੇ ਕਿ ਸਾਨੂੰ ਜਿਹੜਾ ਉਹ ਮਜਬੂਰਨ ਆਪ ਜਾ ਕੇ ਸੁਨਮੇ ਅੰਦਰ ਵਿੱਚ ਉਹ ਫਿਲਮ ਕਰੀਆ ਉਹ ਬੰਦ ਕਰਾਉਣੀ ਪਾਉਗੀ ਅਸੀਂ ਨਹੀਂ ਚਾਹੁੰਦੇ ਕਿ ਲਾਅਨ ਆਰਡਰ ਵਿਗੜੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਇਹ ਲਾ ਨਾ ਰੋਕ ਨੂੰ ਮੰਤੇ ਰੱਖਣ ਦੇ ਵਾਸਤੇ ਇਹੋ ਜਿਹੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੋਰ ਜਵਾਬ ਦਿੱਤਾ ਜਾਵੇ ਕਿ ਇਹਨਾਂ ਲੋਕਾਂ ਨੂੰ ਜਿਹੜੀ ਉਹ ਨੱਥ ਪਾਈ ਜਾਵੇ ਤੇ ਜਿਹੜੀ ਫਿਲਮਾਂ ਖਾਸ ਕਰਕੇ ਐਮਰਜੈਂਸੀ ਇਹ ਤੇ ਬਿਨਾ ਜਿਹੜੀ ਕੀਤੀਆਂ ਰੋਕ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਲਕੇ ਆਉਂਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਭਾਈ ਕਾਲੜਾ ਦੇ ਜੀਵਨ ਉੱਤੇ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਟਰ ਆ ਉਹਨਾਂ ਵੱਲੋਂ ਬਣਾਇ ਗਈ ਉਹ ਬੈਨ ਹੋ ਗਈ ਆ ਉਹ ਉਹ ਲੱਗ ਨਹੀਂ ਰਹੀ ਉਹਨੇ ਜਰ ਕੇ ਪਾਈਖਾਲਾ ਨਾਲ ਜਿਹੜੇ ਨੇ ਇੱਕ ਉਹ ਮਨੁੱਖਤਾ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜਨੀ ਸੀ ਰਹੇ ਉਹਨਾਂ ਦਾ ਕੋਈ ਇਤਿਹਾਰ ਨਹੀਂ ਚੁੱਕਿਆ ਬਲਕਿ ਉਹਨਾਂ ਨਾਲ ਤਾਂ ਨਿਰਦੋਸ਼ ਜਨਕੀਆਂ ਗਈਆਂ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਲ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈਨ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦਸਾਉਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦਸਾਉਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਉਹ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇ ਦਿੱਤੀਆਂ ਜਿਹੜਾ ਕਿ ਬੜਾ ਮੰਦ ਭਾਗਾ ਫਿਰ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਅਕਾਲ ਤਖਸਾਲ ਦੇ ਜਾਇਦਰ ਸਾਹਿਬਾਨ ਨੂੰ ਸਾਡੀਆਂ ਸਿਕ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇਆਂ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ ਰابطਾ ਕੰਮ ਕਰਕੇ ਤੇ ਫਿਰ ਉਹਨੂੰ ਬੈਨਕਲੌਨ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਗੋਸਤੋ ਕੰਗਣਾ ਨੌਤ ਦੀ ਫਿਲਮ ਐਮਰਜੈਂਸੀ ਜਿਸ ਨੂੰ ਉਸਨੇ ਖੁਦ ਹੀ ਡਾਇਰੈਕਟ ਅਤੇ ਪ੍ਰੋਡਿਊਸ ਕੀਤਾ ਹੈ ਜਿਸ ਦੇ ਵਿੱਚ ਅਦਾਕਾਰੀ ਵੀ ਖੁਦ ਕੀਤੀ ਹੈ ਇਹ ਫਿਲਮ ਸਤੰਬਰ ਮਹੀਨੇ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦੇ ਵਿੱਚ 1984 ਦੇ ਜੋ ਵੀ ਕੁਝ ਘਟਨਾਕ੍ਰਮ ਹੋਇਆ ਉਸ ਨੂੰ ਦਿਖਾਇਆ ਗਿਆ ਤੇ ਇਸ ਦੇ ਵਿੱਚ ਇੰਦਰਾ ਗਾਂਧੀ ਦੇ ਅर्द-ਗਿਰਦੇ ਸਟੋਰੀ ਘੁੰਮਦੀ ਹੈ ਜਿਸ ਵੱਲੋਂ ਐਮਰਜੈਂਸੀ ਲਗਾਈ ਗਈ ਸੀ ਅਤੇ ਇਸ ਕਹਾਣੀ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੇ ਕਿਰਦਾਰ ਨੂੰ ਕਾਫੀ ਨੇਕਟਿਵ ਅਤੇ ਗਲਤ ਦਿਖਾਇਆ ਗਿਆ ਅਤੇ ਸਿੱਖਾਂ ਦੇ کردار ਨੂੰ ਵੀ ਕਾਫੀ ਜ਼ਿਆਦਾ ਗਲਤ ਦਿਖਾਇਆ ਗਿਆ ਜਿਸ ਕਰਕੇ ਨਿਹੰਗ ਸਿੰਘਾਂ ਨੇ ਇਸ ਮਾਮਲੇ ਤੇ ਜੋ ਕੰਗੜਾ ਨੋਟ ਹੈ ਉਸ ਨੂੰ ਘੇਰਿਆ ਹੈ ਅਤੇ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਇਸ ਫਿਲਮ ਨੂੰ ਵੀ ਬੈਨ ਕਰ ਦਿੱਤਾ ਜਾਵੇ ਕਿਉਂਕਿ ਪੰਜਾਬ ਨਾਲ ਸੰਬੰਧਿਤ ਫਿਲਮਾਂ ਜੇਕਰ ਪੰਜਾਬ 1995 ਵੀ ਹੋਵੇ ਉਹਨਾਂ ਨੂੰ ਤਾਂ ਰੋਕ ਲਗਾਈ ਜਾਂਦੀ ਹੈ ਉਹਨਾਂ ਦੇ ਸੀਨ ਕੱਟੇ ਜਾਂਦੇ ਹਨ ਪਰ ਅਜਹੀਆਂ ੜਕਾਊ ਫਿਲਮਾਂ ਤੇ ਝੂਠੀਆਂ ਫਿਲਮਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਇਸ ਤੇ ਸਾਫ਼ ਸਾਰਾ ਇਸ਼ਾਰਾ ਹੁੰਦਾ ਹੈ ਕਿ ਇਸ ਦੇ ਪਿੱਛੇ ਕੀ ਮਨਸਾ ਹੈ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਸਿੱਖਾਂ ਨੂੰ ਉਚਾੜਾਉਣ ਦੇ ਲਈ ਇਸ ਤਰ੍ਹਾਂ ਦੀ ਫਿਲਮ ਨੂੰ ਮਨਜ਼ੂਰੀ ਦਿੱਤੀ ਗਈ ਹੈ ਯਸ ਜਾਂ ਨੋ ਦੇ ਵਿੱਚ ਕਮੈਂਟ ਕਰਨਾ ਆਓ ਤੁਹਾਨੂੰ ਲੈ ਚੱਲਦੇ ਆਂ ਸਿੰਘ ਜਣ ਨੇ ਇਸ ਮੌਕੇ ਤੇ ਹੋਰ ਕੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇਂ-ਸਮੇਂ ਦੇ ਉੱਤੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਉੱਤੇ ਹਮਲੇ ਜਿਹੜੇ ਨੇ ਹੁੰਦੇ ਰਹਿੰਦੇ ਨੇ ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹਿੱੱਦੇ ਜਿਹੜੇ ਉਹ ਉਲੰਘਰੇ ਜਾਣ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਸੱਟ ਮਾਰੀ ਜਾਂਦੀ ਹੈ ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ ਬਾਰ-ਬਾਰ ਹੋਈ ਬੇਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦਿੱਤੇ ਨੇ ਉਹਨਾਂ ਦਾ ਨਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਜਿਵੇਂ ਕਿ ਹੁਣ ਕੰਗਣਾ ਨੌਤਨਾ ਦੀ ਜਿਹੜੀ ਹੀਰੋਇਨ ਹੈ ਜਿਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਵਰੋਧੀ ਚਿਹਰਾ ਉਹ ਦਿਖਾਇਆ ਪੰਜਾਬ ਵਰੋਧੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ ਹੁਣ ਉਹਨਾਂ ਦੇ ਵੱਲੋਂ ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਮ ਇਹਟ ਬਣਾਈ ਗਈ ਆ ਜਿਹਦੇ ਵਿੱਚ ਸੰਤ ਕੈਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਦਾ ਰੋਲ ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਬਣਾਉ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸੰਤ ਬੜੇ ਗਲਤ ਸੀਗੇ ਸੰਤਾਂ ਦੇ ਵਰਤਾਰੇ ਜਿਹੜਾ ਵਰਤਿਆ ਜਦੋਂ ਸਨ ਜੂਨ 1984 ਦੇ ਵਿੱਚ ਸੱਜਕਣ ਸ਼ਹੀਦ ਦਰਬਾਰ ਸਾਹਿਬ ਜਿਹੜਾ ਕਾਲਕਤਕ ਸਾਹਿਬ ਤੇ ਹਮਲਾ ਹੋਇਆ ਤੇ ਉੱਥੋਂ ਅੱਤਵਾਦੀ ਕਿਣਨ ਵਾਸਤੇ ਹਮਲਾਇਤਰਾ ਗਾਂਦੀ ਵੱਲੋਂ ਕੀਤਾ ਗਿਆ ਇਹ ਦਿਖਾਉਣ ਦੀ ਨਵੀਂ ਪੀੜ ਦੇ ਮਨ ਚ ਪਾਉਣ ਦੀ ਕੋਸ਼ਿਸ਼ ਕੀਤੀ ਜਦ ਕੇ ਹਿੰਦੂ ਘੁੰਮਤ ਦੇ ਵੱਲੋਂ ਗਿਲੋ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ ਉਹ ਪੂਰੀ ਕੌਮ ਦੇ ਉੱਤੇ ਹਮਲਾ ਸੀ ਸਾਰੀ ਸਿੱਖ ਕੌਮ ਜਿਹੜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਰਪਿਤ ਆ ਉਹਨਾਂ ਦੇ ਹਿਰਦਿਆਂ ਦੇ ਉੱਤੇ ਹਮਲਾ ਸੀ ਉਹਨਾਂ ਦੀਆਂ ਭਾਵਨਾਵਾਂ ਤੇ ਹਮਲਾ ਸੀ ਸੋ ਸੰਤ ਕੈਰੀ ਜਗਨ ਸਿੰਘ ਖਾਲਸਾ ਪੰਡਾਵਾ ਨੇ ਆਪਣੇ ਯੋਧੇ ਦੀ ਜ਼ਮੀਤ ਜੰਗ ਲੜਦੇ ਹੋਏ ਹਿੰਦ ਹਕੂਮਤ ਨੂੰ ਦੱਸਿਆ ਸੀ ਕਿ ਆਪਣੇ ਪਵਿੱਤਰ ਸਥਾਨਾਂ ਦੀ ਅਜਮਦੇ ਵਾਸਤੇ ਹਮੇਸ਼ਾ ਜਿਹੜੇ ਸਿੱਖ ਨੇ ਉਹ ਸਿਰ ਦੇ ਲਈ ਤਿਆਰ ਬਕ਼ਤਾਰ ਨੇ ਸੋ ਜਿਹੜੀ ਇਹ ਫਿਲਮ ਆ ਬਿਨਾਂ ਦੇਰੀ ਕੀਤੇ ਆ ਸਰਕਾਰ ਨੂੰ ਇਹ ਚਾਹੀਦਾ ਵੀ ਇੱਥੇ ਰੋਕ ਲਾਈ ਜਾਵੇ ਕਿਉਂਕਿ ਇਹ ਫਿਲਮ ਜਿਹੜੀ ਆ ਇਹਨੇ ਪੰਜਾਬ ਦੇ ਜਿਹੜੇ ਸ਼ਾਂਤ ਮਾਹੌਲ ਆ ਪੰਜਾਬ ਦਾ ਉਹਨੂੰ ਅੱਗ ਲਾਉਣੀ ਆ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਖਰਾਬ ਕਰਨਾ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਸਿੱਖ ਹੋਣਨਾਂ ਦੇ ਜਿੱਥੇ ਆਪਣੇ ਪੂਰੇ ਪੰਥ ਨੂੰ ਇਹ ਅਪੀਲ ਤੇ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਸਾਰੇ ਕੌਮ ਇਕ ਮੋਠੋ ਕਰਕੇ ਇਸ ਫਿਲਮ ਦਾ ਵਿਰੋਧ ਕਰੇ ਹਰ ਤਰੀਕੇ ਨਾਲ ਜਿਵੇਂ ਉਹ ਕਰ ਸਕਦੇ ਆ ਦੂਸਰੀ ਗੱਲ ਰਹੀ ਫਿਲਮ ਲੱਗਣ ਦੀ ਅਸੀਂ ਤਾਂ ਪਹਿਲਾਂ ਪ੍ਰੇਮ ਪਿਆਸ ਸਰਕਾਰ ਨਾਲ ਬੇਨਤੀ ਹੀ ਕਰਾਂਗੇ ਕਿ ਬਿਨਾਂ ਦੇਰੀ ਕੀਤਿਆਂ ਸਰਕਾਰ ਇਹਨਾਂ ਫਿਲਮਾਂ ਨੂੰ ਬੰਦ ਕਰੇ ਇੱਥੇ ਰੋਕ ਲਾਵੇ ਜੇਕਰ ਇਹ ਫਿਲਮ ਪੰਜਾਬ ਕਿਤੇ ਲੱਗਦੀ ਆ ਤੇ ਗੁਰੂ ਕਿਰਪਾ ਕਰੇ ਸਾਡੇ ਕੋਲ ਜਿਵੇਂ ਮਹਾਰਾਜ ਪਹਿਲਾਂ ਸਵਾਵਾਂ ਲੈਂਦੇ ਰਹੇ ਨੇ ਕਿ ਸਾਨੂੰ ਬੇਜਿੜਾ ਉਹ ਮਜਬੂਰਨ ਆਪ ਜਾ ਕੇ ਸੁਨਮੇ ਦੇ ਵਿੱਚੋਂ ਇਹ ਫਿਲਮ ਕਰੀਆ ਉਹ ਬੰਦ ਕਰਵਾਉਣੀ ਪਾਉਗੀ ਅਸੀਂ ਨਹੀਂ ਚਾਹੁੰਦੇ ਕਿ ਲਾਅਨ ਆਰਡਰ ਵਿਗੜੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਇਹ ਤਾਂ ਸਰਕਾਰਾਂ ਦਾ ਪਰਚ ਬਣਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਲਾਅਨ ਆਰਡਰ ਨੂੰ ਮਨਤੇ ਰੱਖਣ ਦੇ ਵਾਸਤੇ ਇਹ ਜਿਹੜੇ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਸ਼ਰਾਰਤਾਂ ਦਾ ਮੂੰਹ ਤੋਰ ਜਵਾਬ ਦਿੱਤਾ ਜਾਵੇ ਕਿ ਇਹਨਾਂ ਲੋਕਾਂ ਨੂੰ ਜਿਹੜੀ ਉਹ ਨੱਥ ਪਾਈ ਜਾਵੇ ਤੇ ਇਹ ਜਿਹੜੀ ਫਿਲਮਾਂ ਖਾਸ ਕਰਕੇ ਐਮਰਜੈਂਸੀ ਇੱਥੇ ਬਿਨਾਂ ਦੇਰੀ ਕੀਤੇ ਲੋਕ ਲਾ ਕੇ ਇਹਨੂੰ ਬੈਨ ਕੀਤਾ ਜਾਵੇ ਜੇਕਰ ਤਾਂ ਸਾਡੇ ਕਿਸੇ ਯੋਧੇ ਦੀ ਫਿਲਮ ਬਣ ਕੇ ਆਉਂਦੀ ਆ ਉਹਨਾਂ ਵਾਸਤੇ ਤਾਂ ਬਹੁਤ ਜਲਦੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ ਬੈਨ ਲੱਗਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਕਿ ਭਾਈ ਕਾਲੜਾ ਦੇ ਜੀਵਨ ਉੱਤੇ ਇੱਕ ਫਿਲਮ ਜਿਹੜੀ ਆ ਉਹ ਲੰਘੇ ਦਿਨ ਪਤਾ ਲੱਗਾ ਕਿ ਦਲਜੀਤ ਜਿਹੜਾ ਮੁੰਡਾ ਐਕਚੁਅਲੀ ਉਹਨਾਂ ਵੱਲੋਂ ਬਣਾਇ ਗਈ ਉਹ ਬੈਨ ਹੋ ਗਈ ਆ ਉਹ ਤੇ ਉਹ ਲੱਗ ਨਹੀਂ ਰਹੀ ਉਹਨਾਂ ਜੜ ਕੇ ਪਾਈਖਾਲਾ ਜਿਹੜੇ ਨੇ ਇੱਕੋ ਮਨੁੱਖਤਾ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਨ ਉਹ ਤਾਂ ਕਿਤੇ ਵੀ ਲੜ ਨਹੀਂ ਸੀ ਰਹੇ ਉਹਨਾਂ ਦਾ ਕੋਈ ਹਿਆਰ ਨਹੀਂ ਚੁੱਕਿਆ ਬਲਕਿ ਉਹਨਾਂ ਨੇ ਤਾਂ ਨਿਰਦੋਸ਼ ਜਨਨਕ ਜੀ ਗਏ ਸੀ ਉਹਨਾਂ ਦਾ ਪੱਖ ਜਿਹੜਾ ਰੱਖਿਆ ਸੰਗਤ ਸਾਹਮਣੇ ਪਰ ਉਹ ਫਿਲਮ ਜਿਹੜੀ ਉਹ ਬੈਨ ਹੋ ਜਾਂਦੀ ਆ ਤੇ ਜਿਹੜੀ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਦਸਾਉਂਦੀ ਆ ਸਾਡੇ ਸ਼ਹੀਦਾਂ ਦਾ 네ਗੇਟਿਵ ਕਿਰਦਾਰ ਦਸਾਉਂਦੀ ਆ ਉਹ ਫਿਲਮਾਂ ਲੱਗਣ ਵਾਸਤੇ ਸੈਂਸਰ ਜਿਹੜਾ ਪਰਮਿਸ਼ਨ ਦੇ ਦਿੰਦਾ ਵਾ ਸਰਕਾਰਾਂ ਪਰਮਿਸ਼ਨ ਦੇ ਦਿੱਤੀਆਂ ਜਿਹੜਾ ਕਿ ਬੜਾ ਮੰਦਭਗਾ ਫਿਰ ਅਸੀਂ ਬੇਨਤੀ ਕਰਦੇ ਹਾਂ ਸੀਗੇ ਕਾਲਤਖ ਸਾਹਿਬ ਦੇ ਜੈਦਰ ਸਾਹਿਬਾਨ ਨੂੰ ਸਾਡੀਆਂ ਸਿੱਖ ਸੰਸਥਾਵਾਂ ਨੂੰ ਬਿਨਾਂ ਦੇਰੀ ਕੀਤੇਆਂ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਸਰਕਾਰ ਨਾਲ ਰابطਾ ਕੰਮ ਕਰਕੇ ਤੇ ਫਿਰ ਉਹਨੂੰ ਬੈਨ ਕਰਾਉਣ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਸ਼ਾਂਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ